ਸਤਿ ਸ਼੍ਰੀ ਅਕਾਲ, Punjab Pro TV ਤੁਸੀਂ ਦੇਖ ਰਹੇ ਹੋ। ਮੈਡਮ ਸਿੱਧੂ ਨੇ ਆਪਣੇ ਬਿਆਨ ਦੇ ਕੇ punjab ਕਾਂਗਰਸ ਦੇ ਵਿੱਚ ਜੋ ਇੱਕ ਭੜਥੂ ਪਾਇਆ ਹੈ, ਜੋ ਇੱਕ ਕਲੇਸ਼ ਪਾਇਆ ਹੈ, ਹੁਣ ਇਸ ਪੂਰੇ ਸੀਨ ਦੇ ਵਿੱਚ ਸਿੱਧੂ ਸਾਹਿਬ ਦੀ ਯਾਨੀ ਕਿ navjot singh sidhu ਦੀ ਵੀ ਐਂਟਰੀ ਹੋ ਗਈ ਹੈ। ਦਿੱਲੀ ਦਰਬਾਰ ਦੇ ਵਿੱਚ 19 ਤਰੀਕ ਨੂੰ ਯਾਨੀ ਕਿ 19 ਦਸੰਬਰ ਨੂੰ ਪੇਸ਼ੀ ਹੈ। ਕਿਹਾ ਜਾ ਰਿਹਾ ਹੈ ਕਿ ਸਿੱਧੂ ਸਾਹਿਬ ਨੇ ਪ੍ਰਿਅੰਕਾ ਗਾਂਧੀ ਕੋਲੋਂ ਮਿਲਣ ਦਾ ਸਮਾਂ ਮੰਗਿਆ ਸੀ, ਪਰ ਹੁਣ ਇਹ ਵੀ ਕਿਹਾ ਜਾ ਰਿਹਾ ਹੈ ਕਿ ਪੇਸ਼ੀ ਤੇ ਦਿੱਲੀ ਦਰਬਾਰ ਨੇ ਸੱਦ ਲਿਆ। ਸਿੱਧੂ ਸਾਹਿਬ ਨੇ ਸਮਾਂ ਸ਼ਾਇਦ ਇਸ ਕਰਕੇ ਮੰਗਿਆ ਸੀ ਕਿ ਜੋ ਉਹਨਾਂ ਦੀ ਵਾਈਫ navjot kaur sidhu ਨੇ ਖਲਾਰਾ ਪਾਇਆ ਹੈ, ਉਸ ਨੂੰ ਕੋਈ ਵੀ ਡਿਸੀਜਨ ਲੈਣ ਤੋਂ ਪਹਿਲਾਂ ਮੈਂ ਇਕੱਠਾ ਕਰ ਲਵਾਂ। ਪਰ ਦੇਖਣਾ ਹੋਏਗਾ ਕਿ ਕੀ ਹੁੰਦਾ। ਇਸ ਪੂਰੇ ਮਾਮਲੇ ਤੇ ਗੱਲਬਾਤ ਕਰਾਂਗੇ, ਮੇਰੇ ਨਾਲ ਸੀਨੀਅਰ ਜਰਨਲਿਸਟ ਅਤੁਲ ਸ਼ਰਮਾ ਮੌਜੂਦ ਨੇ। ਅਤੁਲ ਜੀ, 19 ਦਸੰਬਰ ਨੂੰ ਦਿੱਲੀ ਦਰਬਾਰ ਦੇ ਵਿੱਚ ਸਿੱਧੂ ਸਾਹਿਬ ਦੀ ਪੇਸ਼ੀ ਹੈ। ਸਭ ਤੋਂ ਪਹਿਲਾਂ ਤਾਂ ਇਹ ਸਮਝਾਓ, ਜੋ ਸਮਾਂ ਮੰਗਿਆ ਗਿਆ ਸੀ ਉਸ ਆਧਾਰ ਤੇ ਇਹ ਟਾਈਮ ਦਿੱਤਾ ਗਿਆ ਜਾਂ ਫਿਰ ਸਿੱਧੂ ਸਾਹਿਬ ਨੂੰ ਸੱਦਿਆ ਗਿਆ?
ਬਿਲਕੁਲ, ਜਿਹੜਾ ਡਾਕਟਰ navjot kaur sidhu ਵਾਲਾ ਮਾਮਲਾ ਵਾ, ਉਹ ਇਹ ਹੈ ਕਿ ਹੁਣ ਉਹ ਸਾਰਾ ਜਿਹੜਾ ਕਾਟੋ ਕਲੇਸ਼ ਹੈ ਨਾ, ਉਹ ਹੁਣ punjab ਤੋਂ ਸ਼ਿਫਟ ਹੋ ਕੇ ਦਿੱਲੀ ਚਲਾ ਗਿਆ।
ਹੂੰ
punjab ਦੇ ਤਮਾਮ ਲੀਡਰਸ਼ਿਪ ਨੂੰ ਕਹਿ ਦਿੱਤਾ ਗਿਆ ਕਿ ਹੁਣ ਤੁਸੀਂ ਜ਼ਿਆਦਾ ਨਹੀਂ ਬੋਲਣਾ। ਤੁਸੀਂ ਦੇਖੋ, ਅਮਰਿੰਦਰ ਸਿੰਘ raja warring ਜਿਹੜੇ ਕਿ punjab ਦੇ ਪ੍ਰਧਾਨ ਨੇ, ਅੱਜ ਉਹ ਦਿੱਲੀ 'ਚ ਹੈ।
ਹੂੰ
ਦਿੱਲੀ 'ਚ ਵੀ ਜਿੰਨੀ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਹੈ, ਬੜੀ ਹੀ ਲਿਮਟਿਡ ਜਿਹੀ ਕੀਤੀ ਹੈ।
ਹੂੰ
ਜ਼ਿਆਦਾ ਗੱਲ ਨਹੀਂ ਉਹ ਕਰ ਰਹੇ ਕਿ ਕਹਿੰਦੇ ਜਿਹੜੀ ਗੱਲ ਖਤਮ ਹੋ ਗਈ ਉਹ ਗੱਲ ਉੱਥੇ ਹੀ ਖਤਮ, ਕਿਉਂਕਿ ਮਾਮਲਾ ਸਾਰਾ ਦਿੱਲੀ ਚਲਾ ਗਿਆ।
ਹੂੰ
ਦੂਜੀ ਗੱਲ, ਹੁਣ punjab ਦੇ ਲੀਡਰ ਚੁੱਪ ਵੀ ਕਿਉਂ ਹੋ ਗਏ? ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਦਿੱਲੀ ਵੱਲੋਂ ਵੀ ਆਸ਼ੀਰਵਾਦ ਆ ਗਿਆ।
ਹੂੰ
ਕੱਲ ਵੀ ਜਦੋਂ ਆਪਾਂ ਡਿਸਪਲਿਨਰੀ ਐਕਸ਼ਨ ਕਮੇਟੀ ਦੇ ਚੇਅਰਮੈਨ ਜਲੰਧਰ 'ਚ AvtarHenry ਉਹਨਾਂ ਨਾਲ ਗੱਲ ਕੀਤੀ ਸੀ, ਉਹਨਾਂ ਨੇ ਇੱਕ ਗੱਲ ਕਲੀਅਰ ਕੀਤੀ ਸੀ, ਕਹਿੰਦੇ ਐਦਾਂ ਨਹੀਂ ਹੋ ਸਕਦਾ ਕਿ ਇਹ ਜਿਹੜਾ ਮਾਮਲਾ ਵਾ ਕੱਲਾ punjab ਪ੍ਰਧਾਨ ਨੇ ਆਪਣੀ ਮਰਜ਼ੀ ਨਾਲ ਲੈ ਲਿਆ।
ਬਿਲਕੁਲ, ਹੂੰ
ਨੋ ਡਾਊਟ ਉਹਨਾਂ ਨੇ ਜਿਹੜਾ ਵਾ ਕਿ ਉਹ ਬਰੀਚ ਤੇ ਕੀਤਾ ਵਾ ਉਹ ਲੈਵਲ ਡਾਕਟਰ ਸਿੱਧੂ ਨੇ, ਪਰ ਕਿਉਂਕਿ ਉਹ ਇੱਕ ਵੱਡਾ ਨਾਮ ਹੈ, ਸਿੱਧੂ ਪਰਿਵਾਰ ਵੱਡਾ ਨਾਮ ਹੈ, ਇਹਦੇ ਲਈ ਜ਼ਰੂਰ ਹਾਈ ਕਮਾਂਡ ਦੀ ਰਜ਼ਾਮੰਦੀ ਲਿੱਤੀ ਹੋਏਗੀ, ਦਿੱਲੀ ਜ਼ਰੂਰ ਕਾਲ ਕੀਤੀ ਹੋਏਗੀ, ਚਾਹੇ ਭੂਪੇਸ਼ ਬਘੇਲ ਨਾਲ ਹੀ ਕਿਉਂ ਨਾ ਗੱਲ ਕੀਤੀ ਹੋਵੇ, ਕਿ ਹਾਈ ਕਮਾਂਡ ਦੀ ਰਜ਼ਾਮੰਦੀ ਤੋਂ ਬਗੈਰ ਉਹਨਾਂ ਦੀ ਸਸਪੈਂਸ਼ਨ ਹੈ ਜਿਹੜੀ ਉਹ ਨਹੀਂ ਹੋਣੀ ਸੀ।
ਹੂੰ ਹੂੰ ਨਹੀਂ ਹੋ ਸਕਦੀ।
ਸੋ ਇਸ ਕਰਕੇ punjab ਦੀ ਲੀਡਰਸ਼ਿਪ ਹੁਣ ਇਸ ਕਰਕੇ ਵੀ ਥੋੜੀ ਤਸੱਲੀ ਬਖਸ਼ ਹੈ ਕਿ ਹੁਣ ਇਹਨਾਂ ਦਾ ਕੁਝ ਨਹੀਂ ਹੋਣ ਵਾਲਾ, ਜਿੱਦਾਂ ਉਹ ਲੀਡਰ ਕਰਨਗੇ ਤੇ ਹੋ ਜਾਏਗਾ।
ਹੂੰ
ਜਿਹੜੀ ਤੁਸੀਂ ਇਹ ਗੱਲ ਖੁਲਾਸਾ ਕੀਤਾ ਕਿ 19 ਤਰੀਕ ਨੂੰ ਉਹ ਮਿਲਣ ਜਾ ਰਹੇ, ਆਪਣੀ ਯਾਦ ਹੋਵੇਗਾ ਕਿ ਜਦੋਂ ਪਹਿਲੇ ਦਿਨ ਉਹਨਾਂ ਨੇ ਗੱਲ ਕੀਤੀ ਸੀਗੀ ਡਾਕਟਰ ਸਿੱਧੂ ਨੇ, ਉਹਨਾਂ ਨੇ ਕਿਹਾ ਸੀ ਕਿ ਮੈਂ ਖੁਲਾਸਾ ਤੇ ਕਰਵਾਉਣਾ ਸੀਗਾ rahul gandhi ਉਹਨਾਂ ਕੋਲ, ਕਿਉਂਕਿ ਗਵਰਨਰ ਉਹਨਾਂ ਕੋਲ ਵੀ ਟਾਈਮ ਦਿੱਤਾ ਸੀ, ਪਰ ਮੈਨੂੰ ਦਿੱਲੀ 'ਚ ਜਿਹੜਾ ਪੀਏ ਆ ਉਹ ਟਾਈਮ ਨਹੀਂ ਦੇ ਰਹੇ ਸੀ, ਮੈਨੂੰ ਟਾਈਮ ਮਿਲ ਰਿਹਾ ਸੀ 17, 18, 19 ਦਾ।
ਹੂੰ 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 ਹੂੰ
ਮਤਲਬ ਉਹ 3 ਦਿਨ ਜਿਹੜੇ ਸੀਗੇ, ਉਹ 3 ਦਿਨ ਉਹਨਾਂ ਨੇ ਰਿਜ਼ਰਵ ਕੋਟੇ 'ਚ ਪਹਿਲੇ ਹੀ ਪਾ ਕੇ ਰੱਖੇ ਹੋਏ ਸੀ ਕਿ ਸਿੱਧੂ ਪਰਿਵਾਰ ਚੋਂ ਜੇ ਕੋਈ ਆਣਾ ਵਾ।
ਹੂੰ ਹੂੰ
ਹੁਣ ਉਸ ਤੋਂ ਬਾਅਦ ਜਦੋਂ ਇਹ ਸਾਰਾ ਪ੍ਰੋਪੇਗੈਂਡਾ ਹੋ ਜਾਂਦਾ, ਕਿਉਂਕਿ ਡਾਕਟਰ ਸਿੱਧੂ ਨੇ ਜੋ ਕੁਝ ਕੀਤਾ ਉਹ ਆਪਣੀ ਸਿਆਸੀ ਮਹੱਤਵਾਕਾਂਖਿਆ ਤਾਂ ਸੀਗੀ ਸੀਗੀ, ਪਰ ਉਹਨਾਂ ਦੇ ਪਤੀ ਦੀ ਵੀ ਸਿਆਸੀ ਮਹੱਤਵਾਕਾਂਖਿਆ ਨਾਲ ਜੁੜੀ ਸੀ।
ਹੂੰ
ਸਿਹਰਾ ਉਹਨਾਂ ਨੇ ਆਪਣੇ ਸਿਰ ਬੰਨਿਆ ਸੀ ਕਿ ਮੋਢਾ ਮੈਂ ਚੱਕਾਂਗੀ ਕਿ ਤੁਹਾਨੂੰ ਸੀਐਮ ਬਣਾ ਦਾਂਗੀ, ਤਾਂ ਉਹਨਾਂ ਕਿਹਾ ਚੱਲ ਠੀਕ ਹੈ ਮੈਂ ਨਾ, ਕਿਉਂਕਿ ਹੁਣ ਜਿਹੜਾ ਰਾਇਤਾ ਜ਼ਿਆਦਾ ਫੈਲ ਗਿਆ, ਇਸ ਕਰਕੇ ਨਵਜੋਤ ਸਿੰਘ ਸਿੱਧੂ ਨੂੰ ਬੰਬੇ ਤੋਂ ਆਉਣਾ ਪਿਆ।
ਹੂੰ ਹੂੰ
ਸੂਤਰ ਇਹ ਵੀ ਦੱਸਦੇ ਨੇ ਕਿ ਜਦੋਂ ਉਹ ਬੰਬੇ ਤੋਂ ਨਿਕਲੇ, ਪਹਿਲੇ ਉਹ ਦਿੱਲੀ ਪਹੁੰਚੇ, ਇੱਕ ਦਿਨ ਸਾਰਾ ਦਿਨ ਉਹ ਦਿੱਲੀ ਰਹੇ ਆ, ਸਾਰੀ ਦਿਹਾੜੀ ਉਹ ਦਿੱਲੀ ਬੈਠੇ ਰਹੇ ਨੇ।
ਬੈਠੇ ਰਹੇ ਨੇ,
ਆਪਣੇ ਕਾਂਗਰਸ ਦੇ ਜਿੰਨੇ ਵੀ ਸੂਤਰ ਸੀ ਉਹਨਾਂ ਨਾਲ ਗੱਲ ਕੀਤੀ ਉਹਨਾਂ ਨੇ ਕਿ ਕਿਸੇ ਤਰੀਕੇ ਨਾਲ ਉਹਨਾਂ ਦੀ ਹੈ ਜਿਹੜੀ ਮੁਲਾਕਾਤ ਹੋ ਜਾਵੇ, ਕਿਉਂਕਿ ਨਵਜੋਤ ਸਿੰਘ ਸਿੱਧੂ ਨੂੰ rahul gandhi ਨਾਲੋਂ ਜ਼ਿਆਦਾ ਪ੍ਰਿਯੰਕਾ ਗਾਂਧੀ ਦਾ ਜਿਹੜਾ ਆਸ਼ੀਰਵਾਦ ਹੈ ਉਹ ਜ਼ਿਆਦਾ ਹਾਸਲ ਹੈ।
ਪ੍ਰਿਯੰਕਾ ਗਾਂਧੀ।
ਪਰ ਸੂਤਰ ਇਹ ਦੱਸਦੇ ਨੇ ਕਿ ਉਹ ਦਿੱਲੀ ਦੇ ਵਿੱਚ ਵੀ ਜਿਹੜੀ ਨਵਜੋਤ ਸਿੰਘ ਸਿੱਧੂ ਦੀ ਪੈਠ ਹੈ ਉਹ ਕਿਉਂਕਿ ਬਹੁਤੀ ਜ਼ਿਆਦਾ ਨਹੀਂ ਰਹੀ। ਆਪਾਂ ਉਸ ਤੋਂ ਪਹਿਲੇ ਵੀ ਜਦੋਂ ਆਪਾਂ ਡਿਸਕਸ਼ਨ ਕੀਤੀ ਸੀ, ਆਪਾਂ ਧੂਰੀ ਵਾਲੀ ਰੈਲੀ ਦਾ ਜ਼ਿਕਰ ਕੀਤਾ ਸੀਗਾ ਕਿ ਉੱਥੇ ਪ੍ਰਿਯੰਕਾ ਗਾਂਧੀ ਦੀ ਮੌਜੂਦਗੀ ਦੇ ਵਿੱਚ ਵੀ ਨਵਜੋਤ ਸਿੰਘ ਸਿੱਧੂ ਨੇ ਸਪੀਚ ਦੇਣ ਤੋਂ ਇਨਕਾਰ ਕਰਤਾ ਸੀ।
ਬਿਲਕੁਲ।
ਤਾਂ ਉਹਨਾਂ ਦੀ ਟੀਮ ਤੱਕ ਔਰ ਪ੍ਰਿਯੰਕਾ ਗਾਂਧੀ ਤੱਕ ਇਹ ਗੱਲ ਕਿਤੇ ਨਾ ਕਿਤੇ ਪਹੁੰਚ ਹੀ ਗਈ ਸੀ ਕਿ ਹੁਣ ਜਿਹੜੇ ਇਹਨੇ ਆਪਣੇ ਪਰ ਇਹਨਾਂ ਦੇ ਕੱਟਣੇ ਸ਼ੁਰੂ ਕਰ ਦੇਣੇ ਚਾਹੀਦੇ ਨੇ।
ਵੈਸੇ ਵੀ ਉਹ ਕਾਫੀ ਵਕਤ ਤੋਂ ਇਨਐਕਟਿਵ ਨੇ। ਹਾਂ।
ਬਿਲਕੁਲ, ਕਿਉਂਕਿ punjab 'ਚ ਬਹੁਤ ਸਾਰੇ ਇਸ਼ੂ ਹੋਏ ਨੇ, ਉਹਦੇ 'ਚ ਉਹ ਬੋਲੇ ਨਹੀਂ, ਹੜ੍ਹਾਂ ਦੇ ਵਿੱਚ ਉਹ ਨਜ਼ਰ ਨਹੀਂ ਆਏ, ਲੈਂਡ ਪੂਲਿੰਗ ਦਾ ਇਸ਼ੂ ਹੋਇਆ ਉਹਦੇ ਵਿੱਚ ਉਹ ਨਜ਼ਰ ਨਹੀਂ ਆਏ, ਹੋਰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹਦੇ ਵਿੱਚ ਉਹ ਜ਼ਿਆਦਾਤਰ ਉਹ ਗਾਇਬ ਹੀ ਰਹੇ।
ਬਿਲਕੁਲ।
ਹੁਣ ਸਡਨਲੀ ਜਦੋਂ ਆ ਗਏ ਤਾਂ ਦਿੱਲੀ ਦੇ ਵਿੱਚ ਜਿੰਨੇ ਉਹਨਾਂ ਨੇ ਆਪਣੇ ਸੂਤਰ ਐਕਟਿਵ ਕੀਤੇ ਤਾਂ ਕੋਈ ਖਾਸ ਰਿਸਪੌਂਸ ਜਿਹੜਾ ਉਹ ਨਹੀਂ ਮਿਲਿਆ। ਹਾਂ, ਇਹ ਦੱਸਦਾ ਗਿਆ ਕਿ ਕਿਉਂਕਿ ਜਿਹੜਾ ਸਰਹੱਦ ਇਜਲਾਸ ਜਿਹੜਾ ਚੱਲ ਰਿਹਾ ਦਿੱਲੀ 'ਚ, ਉਹਦੇ ਵਿੱਚ rahul gandhi ਔਰ ਪ੍ਰਿਯੰਕਾ ਗਾਂਧੀ ਬਿਜ਼ੀ ਨੇ, ਨੋ ਡਾਊਟ ਉਹ ਹੈ ਵੀ ਵੱਡਾ ਵਾ, ਇਸ ਕਰਕੇ ਜਿਹੜਾ ਉਹਨਾਂ ਨੂੰ ਟਾਈਮ ਦੇ ਦਿੱਤਾ ਗਿਆ ਔਰ ਇਹ ਦੱਸਿਆ ਗਿਆ ਕਿ 19 ਤਰੀਕ ਨੂੰ ਜਿਹੜਾ ਟਾਈਮ ਮਿਲਿਆ, ਕਿਉਂਕਿ ਉਹ ਤਿੰਨ ਡੇਟਾਂ ਪਹਿਲੇ ਹੀ ਰਿਜ਼ਰਵ ਸੀਗੀਆਂ, ਸ਼ਾਇਦ ਉਹਨਾਂ ਨੇ ਦੱਸਤਾ ਹੋਗਾ ਕਿ ਪਹਿਲੇ ਉਹਨਾਂ ਨੂੰ ਜਿਹੜੀ ਆ ਉਹ ਮਿਲ ਚੁੱਕਾ ਹੈ।
ਬਿਜ਼ੀ।
ਹੁਣ ਇਹਨਾਂ ਸਾਰੀਆਂ ਚੀਜ਼ਾਂ 'ਚ ਇਹ ਵੀ ਗੱਲ ਹੋਈ ਕਿਉਂਕਿ ਜਿਹੜੀ punjab ਤੋਂ ਰਿਪੋਰਟ ਉੱਥੇ ਗਈ, ਉਹਨਾਂ ਨੇ ਇਸ ਗੱਲ ਨੂੰ ਤਾਂ ਮੁੱਦਾ ਬਣਾਇਆ ਹੀ ਬਣਾਇਆ ਕਿ ਸਾਨੂੰ ਰਿਸ਼ਵਤਖੋਰ ਕਿਹਾ ਗਿਆ, ਨਾਲ ਉਹਨਾਂ ਨੇ ਇਹ ਵੀ ਦੱਸਤਾ ਕਿ ਤੁਹਾਨੂੰ ਵੀ ਨਾਲ ਲਪੇਟਿਆ ਚੱਲਿਆ ਕਿ ਜਿਹੜਾ ਪੈਸਾ ਉਹ ਤੁਹਾਡੇ ਕੋਲ ਗਿਆ, ਤੁਹਾਡੇ ਆਲੇ ਦੁਆਲੇ ਦੇ ਲੋਕ, ਤੁਹਾਡੇ AICC ਦੇ, punjab ਦੇ ਇੰਚਾਰਜ, rahul gandhi ਦੇ ਪੀਏ, ਪ੍ਰਿਯੰਕਾ ਗਾਂਧੀ ਦੇ ਪੀਏ, ਉਹ ਜਿਹੜੀ ਹੈ ਤੁਹਾਡੇ ਕੋਲ ਅੱਛੀ ਰਿਪੋਰਟਿੰਗ ਹੈ ਜਿਹੜੀ ਨਹੀਂ ਕਰਦੇ, ਤੁਹਾਨੂੰ ਉਹ ਮਿਸਲੀਡ ਕਰਦੇ ਨੇ ਔਰ ਉਹਨਾਂ ਸਾਰਿਆਂ ਨੂੰ ਕਰਦਾ।
ਬਿਲਕੁਲ। ਹੂੰ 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 ਕੁੱਲ ਮਿਲਾ ਕੇ ਸਾਰੇ ਪੈਸੇ ਖਾਣ ਵਾਲੇ ਨੇ।
ਇਸ ਕਰਕੇ ਨਵਜੋਤ ਸਿੰਘ ਸਿੱਧੂ ਨੂੰ ਉੱਥੇ ਇੱਕ ਬਹੁਤਾ ਅੱਛਾ ਰਿਸਪੌਂਸ ਨਹੀਂ ਮਿਲਿਆ।
ਹੂੰ
ਹੁਣ ਵੀ ਜਿਹੜੀ 19 ਤਰੀਕ ਨੂੰ ਮੀਟਿੰਗ ਹੋਣੀ ਹੈ ਉਹਦੇ ਵਿੱਚ ਸਿਰਫ ਨਵਜੋਤ ਸਿੰਘ ਸਿੱਧੂ ਦੀ ਗੱਲ ਸੁਣੀ ਜਾਏਗੀ, ਕਿਉਂਕਿ ਦੇਖੋ ਇੱਕ ਗੱਲ ਤੇ ਕਲੀਅਰ ਹੈ ਕਿ ਨਵਜੋਤ ਸਿੰਘ ਸਿੱਧੂ ਹੈ ਉਹ ਚੋਣ ਨਹੀਂ ਲੜਨਗੇ।
ਹੂੰ ਹੂੰ
ਜਿਸ ਤਰੀਕੇ ਨਾਲ ਆਪਣੇ ਕਾਰੋਬਾਰ ਸੈੱਟ ਹੈ, ਇਹ ਵੀ ਪਤਾ ਲੱਗਾ ਕਿ ਆਉਣ ਵਾਲੇ ਟਾਈਮ 'ਚ ਉਹ ਬੰਬੇ 'ਚ ਵੀ ਆਪਣਾ ਇੱਕ ਕਿਸੇ ਹੋਰ ਅਦਾਕਾਰਾ ਨਾਲ ਮਿਲ ਕੇ ਬਿਜ਼ਨਸ ਵੀ ਸ਼ੁਰੂ ਕਰਨ ਜਾ ਰਹੇ ਨੇ।
ਅੱਛਾ।
ਹਾਂ, ਉੱਥੇ ਉਹ ਆਪਣੇ ਪੈਸੇ ਕਮਾਉਣ ਦੀ ਪੂਰੀ ਸੈਟਿੰਗ ਹੈ।
ਹੂੰ
ਇਹ ਵੀ ਜਿਹੜੀ ਸਿਆਸੀ ਲਾਲਸਾ ਸੀ ਡਾਕਟਰ ਸਿੱਧੂ ਦੀ ਸੀਗੀ, ਨਵਜੋਤ ਸਿੰਘ ਸਿੱਧੂ ਉਹ ਪਿੱਛੇ ਹਟ ਕੇ ਚਲੇ ਗਏ ਸੀਗੇ।
ਹੂੰ
ਹੁਣ ਉਹ ਸਿਰਫ ਇਸੇ ਕਰਕੇ ਹੈ ਕਿ ਜਿਹੜੀ ਉਹਨਾਂ ਦੀ ਪਤਨੀ ਹੈ ਉਹਨਾਂ ਦਾ ਸਿਆਸੀ ਕਰੀਅਰ ਹੈ ਜਿਹੜਾ ਖਰਾਬ ਨਾ ਹੋਵੇ। ਹੁਣ ਆਪਾਂ ਜਦੋਂ ਗੱਲ ਕਰਦੇ ਹਾਂ ਕਿ ਜਦੋਂ ਸਿਆਸੀ ਪਾਰਟੀਆਂ ਦਾ ਪੁੱਛਿਆ ਗਿਆ, ਉਹਨਾਂ ਨੇ ਆਮ ਆਦਮੀ ਪਾਰਟੀ ਦਾ ਇਨਕਾਰ ਕਰਤਾ, ਬੀਜੇਪੀ ਦਾ ਨਾਮ ਨਹੀਂ ਲਿਆ, ਤੇ ਉਹਨਾਂ ਨੇ ਕਿਹਾ ਸੀ ਕਿ ਚਲੋ ਜੋ ਕੁਝ ਵੀ ਨਹੀਂ ਹੈ ਤੇ ਜਿੱਤੇਗਾ punjab ਤੇ ਹੈ ਹੀ ਹੈ।
ਹੂੰ
ਹੁਣ ਜੋ ਸਿਆਸੀ ਪੰਡਿਤ ਕਹਿ ਰਹੇ ਆ, ਜੋ ਚਰਚਾਵਾਂ ਹੋ ਰਹੀਆਂ ਉਹਦੇ ਵਿੱਚ ਇਹੀ ਹੈ, ਕਹਿੰਦੇ ਇਹ ਸਭ ਉਸੇ ਤਰੀਕੇ ਨਾਲ ਹੀ ਹੋਣਾ, ਇਹ ਸਭ ਵੋਟਾਂ ਦੀ ਕਾਢ ਹੈ ਕਿ punjab 'ਚ ਕਿਸੇ ਨਾ ਕਿਸੇ ਤਰੀਕੇ ਨਾਲ ਐਂਟੀ ਕਾਂਗਰਸ ਦਾ ਇੱਕ ਕਾਡਰ ਜਿਹੜਾ ਖੜਾ ਕਰਤਾ ਜਾਵੇ, ਉਹ ਇੱਕ ਵੱਖਰਾ ਦਲ ਆ ਜਾਵੇ, ਤਾਂ ਕਿ 2027 'ਚ ਜਿਹੜੀਆਂ ਚੋਣਾਂ ਹੋਣ ਉਹਦੇ ਵਿੱਚ ਜਿਹੜੀ ਐਂਟੀ ਇਨਕੰਬੈਂਸੀ ਦੀ ਜਿਹੜੀ ਵੋਟ ਹੋਏਗੀ, ਜਿਹੜੀ ਕਿ ਕਾਂਗਰਸ ਨੂੰ ਸ਼ਿਫਟ ਹੋਣੀ ਸੀ।
ਹੂੰ ਹੂੰ
ਜਿਸ ਤਰੀਕੇ ਨਾਲ ਅਵਤਾਰ ਹੈਨਰੀ ਕਹਿ ਰਹੇ ਕਿ ਆਪਾਂ 7 ਲੋਕ ਸਭਾ ਸੀਟਾਂ ਜਿੱਤੀਆਂ, 7 ਲੋਕ ਸਭਾ ਸੀਟਾਂ ਹਿਸਾਬ ਨਾਲ 63 ਵਿਧਾਨ ਸਭਾ ਸੀਟਾਂ ਹੁੰਦੀਆਂ, ਤੇ ਕਹਿੰਦੇ ਸਰਕਾਰ ਸਾਡੀ ਵੱਟ ਤੇ ਪਈ।
ਬਿਲਕੁਲ। ਹੂੰ
ਵਿਰੋਧੀਆਂ ਨੂੰ ਵੀ ਇਸੇ ਗੱਲ ਦਾ ਹੀ ਪਤਾ, ਇਸੇ ਕਰਕੇ ਇਹ ਕਿਹਾ ਜਾ ਰਿਹਾ ਕਿ ਸਕ੍ਰਿਪਟ ਕਿਸੇ ਹੋਰ ਦੀ ਹੈ, ਮੈਡਮ ਸਿੱਧੂ ਨੂੰ ਅੱਗੇ ਲੈ ਕੇ ਆ ਰਹੇ ਤਾਂ ਕਿ ਐਂਟੀ ਇਨਕੰਬੈਂਸੀ ਦੀ ਵੋਟ ਜਿਹੜੀ ਕਾਂਗਰਸ ਦੇ ਹੱਕ 'ਚ ਭੁਗਤਣੀ ਸੀ।
ਹੂੰ ਪੜ੍ਹ ਡਾਕਟਰ ਸਿੱਧੂ ਰਹੇ।
ਜਦੋਂ ਤੁਸੀਂ ਦੇਖ ਲਓ ਜਨ ਸੁਰਾਜ ਨਹੀਂ ਜਿੱਤ ਪਾਈ ਬਿਹਾਰ 'ਚ, ਕਿਸੇ ਨੇ ਸੋਚਿਆ ਸੀ ਕਿ ਨਿਤੀਸ਼ ਕੁਮਾਰ ਜਿੱਤ ਜਾਣਗੇ? ਪੀਕੇ ਦਾ, ਪ੍ਰਸ਼ਾਂਤ ਕਿਸ਼ੋਰ ਦਾ ਕਿੰਨਾ ਰੌਲਾ ਸੀ। ਉਹ ਹੁੰਦਾ ਕਿ ਉਹ ਜਿਹੜੀਆਂ ਸੀਟਾਂ, ਜਿਹੜੀਆਂ ਐਂਟੀ ਇਨਕੰਬੈਂਸੀ ਦੀ ਜਿਹੜੀ ਵੋਟ ਹੁੰਦੀ ਹੈ, ਉਹ ਵੋਟ ਕੱਟੀ ਜਾਂਦੀ ਹੈ। ਮੈਨੂੰ ਯਾਦ ਹੈ ਜਦੋਂ ਕਿਸੇ ਨੇ ਪ੍ਰਸ਼ਾਂਤ ਕਿਸ਼ੋਰ ਨੂੰ ਸਵਾਲ ਕੀਤਾ ਕਿ ਨਰਿੰਦਰ ਮੋਦੀ ਨੇ ਉਹ ਪੂਰੇ ਦੇਸ਼ ਦੇ ਨੇਤਾ ਨੇ, ਉਹਨਾਂ ਬਿਲਕੁਲ ਕੱਟ ਕਰਤਾ ਸੀ, ਕਹਿੰਦੇ ਤੁਹਾਡਾ ਭੁਲੇਖਾ ਵਾ, ਸਿਰਫ 35% ਵੋਟ ਹੈ ਜਿਹੜੀ ਉਹਨਾਂ ਨੂੰ ਹੋਈ, 65% ਵੋਟ ਆ ਉਹਨਾਂ ਦੇ ਅਗੇਂਸਟ ਭੁਗਤੀ ਹੈ। ਤੁਸੀਂ ਇਹ ਵੀ ਸੋਚੋ, ਤੇ ਜਿਸ ਨੇਤਾ ਦੇ 65% ਵੋਟ ਅਗੇਂਸਟ ਭੁਗਤੀ ਹੋਵੇ, ਉਹ ਦੇਸ਼ ਦਾ ਸਰਵੋਤਮ ਲੀਡਰ ਕਿੱਦਾਂ ਹੋ ਸਕਦਾ? ਕਾਰਨ ਇਹੀ ਹੈ ਕਿ ਸਿਆਸੀ ਪਾਰਟੀਆਂ ਇਹ ਦੇਖ ਲੈਂਦੀਆਂ ਕਿ ਜਿਹਦਾ ਬਹੁਮਤ ਜਿਹਨੂੰ ਮਿਲਣਾ, ਆਪਾਂ ਉਹਦੀ ਵੋਟ ਕੱਟ ਲੈਂਦੇ। ਇਹ ਵੀ ਇੱਕ ਸਿਆਸਤ ਹੈ, ਇਹ ਵੀ ਜੋੜ ਤੋੜ ਹੈ, ਸਮੀਕਰਨ ਹੈ, ਕਿਸ ਤਰੀਕੇ ਨਾਲ ਵੋਟਾਂ ਕਰਨਾ, ਐਂਟੀ ਇਨਕੰਬੈਂਸੀ ਨੂੰ ਵੋਟ ਜਿਹੜੀ ਖਿਲਾਰ ਦੇਣੀ।
ਖਿਲਾਰ ਦੇਣੇ ਵੋਟ।
ਹੁਣ ਉਹੀ ਇਹੀ ਚਰਚਾਵਾਂ ਕਿ ਡਾਕਟਰ navjot kaur sidhu ਜਿਹੜੀ ਹੈ ਉਹ ਇਸੇ ਤਰੀਕੇ ਨਾਲ ਸਕ੍ਰਿਪਟ ਕਰ ਰਹੀ ਹੈ ਕਿ ਜੇ ਅਸੀਂ ਵੀ ਨਹੀਂ ਖੇਡਣਾ ਤੇ ਤੁਹਾਨੂੰ ਵੀ ਨਹੀਂ ਖੇਡਣ ਦੇਣਾ। ਉਹ ਜਿੰਨੀ ਐਂਟੀ ਇਨਕੰਬੈਂਸੀ ਦੀ ਵੋਟ ਆ ਉਹ ਕਾਂਗਰਸ ਦੀ ਤੋੜਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾਏਗੀ।
ਕੁੱਲ ਮਿਲਾ ਕੇ, ਕਿਉਂਕਿ ਗੱਲ ਮੈਡਮ ਸਿੱਧੂ ਇਹ ਕਹਿ ਰਹੇ ਸੀ ਕਿ ਸਿੱਧੂ ਸਾਹਿਬ, ਜਦੋਂ ਪੱਤਰਕਾਰਾਂ ਨੇ ਪੁੱਛਿਆ ਸੀ ਕਿ ਸਿੱਧੂ ਸਾਹਿਬ ਦੇ ਨਾਲ ਇਸ ਬਾਬਤ ਤੁਹਾਡੀ ਗੱਲ ਤਾਂ ਹੋਈ ਹੋਏਗੀ, ਉਹ ਕਹਿੰਦੇ ਨੇ ਕਿ ਨਹੀਂ, ਸਿੱਧੂ ਸਾਹਿਬ ਤਾਂ ਬੰਬੇ ਦੇ ਵਿੱਚ ਬਹੁਤ ਚੰਗਾ ਕੰਮ ਕਰ ਰਹੇ ਨੇ, ਪੈਸਾ ਕਮਾ ਰਹੇ ਨੇ, ਤੇ ਉਹ ਕਹਿੰਦੇ ਨੇ ਤੂੰ ਜੋ ਕਰਨਾ ਹੈ ਤੇਰੀ ਆਪਣੀ ਸੋਚ ਹੈ, ਤੇਰੇ ਆਪਣੇ ਬਿਆਨ ਨੇ, ਤੂੰ ਉਹ ਕਰ। ਤਾਂ ਫਿਰ ਇਹਦਾ ਮਤਲਬ ਇਹ ਹੈ ਕਿ ਹੁਣ ਕਿਤੇ ਨਾ ਕਿਤੇ ਡਰ ਸਤਾ ਰਿਹਾ ਕਿ ਪੱਤਾ ਬਿਲਕੁਲ ਹੀ ਨਾ ਕੱਟਿਆ ਜਾਵੇ, ਤੇ ਕ੍ਰਾਈਸਿਸ ਕੰਟਰੋਲ ਲਈ ਉਹ ਉੱਥੇ ਪਹੁੰਚ ਰਹੇ ਨੇ।
ਐਕਚੁਅਲੀ ਤੁਸੀਂ ਇਹ ਦੇਖੋ ਨਾ ਕਿ ਹੁਣ ਜਦੋਂ ਇਹ ਸਾਰੀ ਗੱਲ ਆਈ ਹੈ ਤੇ ਮੈਡਮ ਸਿੱਧੂ ਦੇ ਜਾਂ ਸਿੱਧੂ ਪਰਿਵਾਰ ਦੇ ਹੱਕ 'ਚ ਬੰਦੇ ਕਿੰਨੇ ਆ? ਆਪਾਂ ਹੈਨਰੀ ਪਰਿਵਾਰ ਦੀ ਗੱਲ ਕਰ ਲੈਂਦੇ ਆ, ਬਹੁਤ ਗਿਣੇ ਚੁਣੇ ਐਸੇ ਸੀ। ਆਪਾਂ ਸੁਲਤਾਨਪੁਰ ਲੋਧੀ ਦੇ ਵਿਧਾਇਕ ਦੀ ਗੱਲ ਕੀਤੀ ਹੈ ਕਿ ਜਿਨ੍ਹਾਂ ਕੋਲ ਉਹ ਜਾਂਦੇ ਸੀਗੇ। ਹੁਣ ਸੁਖਜਿੰਦਰ ਰੰਧਾਵਾ ਨੇ ਇੱਕ ਬੜੀ ਵਧੀਆ ਗੱਲ ਕੀਤੀ ਸੀ। ਉਹ ਕਹਿੰਦੇ ਸੀ, ਯਾਦ ਕਰੋ ਜਦੋਂ ਨਵਜੋਤ ਸਿੰਘ ਸਿੱਧੂ ਨੂੰ punjab ਪ੍ਰਧਾਨ ਬਣਾਇਆ ਜਾਂ ਉਹਦੇ ਬਣਾਏ ਜਾਣ ਦੀ ਚਰਚਾਵਾਂ ਸੀ ਕਿ ਉਹ ਫਾਈਨਲ ਹੋ ਰਿਹਾ, ਕਹਿੰਦੇ ਮੈਂ ਕਾਰ 'ਚ ਉਹਦੇ ਨਾਲ ਬਹਿ ਕੇ ਕੱਲੇ ਕੱਲੇ punjab ਦੇ ਵੱਡੇ ਲੀਡਰ ਦੇ ਘਰ ਗਿਆ, ਚਾਹੇ ਉਹ ਤ੍ਰਿਪਤ ਬਾਜਵਾ ਸੀ, ਸੁਨੀਲ ਜਾਖੜ ਸੀ, ਕੋਈ ਵੀ ਸੀ, ਹਰ ਇੱਕ ਦੇ ਕਹਿੰਦੇ ਕੱਲੇ ਕੱਲੇ ਘਰ ਗਿਆ। ਕਹਿੰਦੇ ਅਸੀਂ ਤਾਂ ਨਾਲ ਲੈ ਕੇ ਜੇ ਚੱਲੇ ਹਾਂ। ਹੁਣ ਇਸ ਤਰੀਕੇ ਨਾਲ ਏਦਾਂ ਕਿਉਂ ਹੋਇਆ? ਸੋ ਇਹ ਜਿਹੜੀ ਸਾਰੀ ਸਿਆਸੀ ਘੇਰੇ ਫੇਰੀ ਹੈ ਨਾ, ਉਹਦੇ ਵਿੱਚ ਇਹੀ ਹੈ ਕਿ ਕਿਸ ਤਰੀਕੇ ਨਾਲ ਦੂਜੇ ਨੂੰ ਅਲੱਗ ਕੀਤਾ ਜਾਵੇ ਤੇ ਇਹਨੂੰ ਕਿਸ ਤਰੀਕੇ ਨਾਲ ਪਾਰ ਪਾਇਆ ਜਾਵੇ। ਦਿੱਲੀ ਦੇ ਵਿੱਚ ਜਿਹੜੀ ਹੁਣ ਮੀਟਿੰਗ ਹੋਣ ਜਾ ਰਹੀ ਹੈ, ਉਹਦੇ ਵਿੱਚ ਮੈਨੂੰ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਨੂੰ ਕੋਈ ਬਹੁਤਾ ਹਾਸਲ ਨਹੀਂ ਹੋਣਾ।
ਚਲੋ, ਬਹੁਤ ਬਹੁਤ ਸ਼ੁਕਰੀਆ ਅਤੁਲ, ਇਸ ਪੂਰੇ ਮਾਮਲੇ ਤੇ ਆਪਣੀ ਰਾਏ ਜੋ ਹੈ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰਨ ਦੇ ਲਈ। ਸੋ ਨਵਜੋਤ ਸਿੰਘ ਸਿੱਧੂ ਦਿੱਲੀ ਦਰਬਾਰ ਦੇ ਵਿੱਚ 19 ਦਸੰਬਰ ਨੂੰ ਪੇਸ਼ ਹੋਣਗੇ, ਕਿਉਂਕਿ ਬੁਲਾਇਆ ਗਿਆ ਹੈ ਮੀਟਿੰਗ ਦੇ ਲਈ, ਔਰ ਕਿਹਾ ਜਾ ਰਿਹਾ ਹੈ ਕਿ ਮੈਡਮ ਸਿੱਧੂ ਨੇ punjab ਦੇ ਵਿੱਚ ਜੋ ਖਲਾਰਾ ਪਾਇਆ ਉਸ ਨੂੰ ਕੰਟਰੋਲ ਕਰਨ ਦੀ, ਉਸ ਨੂੰ ਸਮੇਟਣ ਦੀ ਉਹ ਕੋਸ਼ਿਸ਼ ਕਰਨਗੇ। ਪਰ ਜਿਵੇਂ ਕਿ ਸੀਨੀਅਰ ਜਰਨਲਿਸਟ ਅਤੁਲ ਸ਼ਰਮਾ ਨੇ ਦੱਸਿਆ ਕਿ ਹਾਸਿਲ ਬਹੁਤਾ ਕੁਝ ਨਹੀਂ ਹੋਏਗਾ, ਕਿਉਂਕਿ ਜਿਹੜੀ ਸੀਨੀਅਰ ਲੀਡਰਸ਼ਿਪ ਤੇ AICC ਦੀ ਤੇ ਸੈਂਟਰਲ ਲੀਡਰਸ਼ਿਪ ਦੀ ਮੈਡਮ ਸਿੱਧੂ ਗੱਲ ਕਰ ਰਹੇ ਸੀ ਕਿ 90% ਸੈਂਟਰਲ ਲੀਡਰਸ਼ਿਪ ਮੇਰੇ ਹੱਕ ਦੇ ਵਿੱਚ ਹੈ, ਉਸੇ ਹਾਈ ਕਮਾਨ ਨੇ ਮੈਡਮ ਸਿੱਧੂ ਦੇ ਖਿਲਾਫ ਜੋ ਹੈ ਉਹ ਰਿਪੋਰਟ ਤਲਬ ਕੀਤੀ ਸੀ। ਰਿਪੋਰਟ punjab ਦੇ ਸੀਨੀਅਰ ਜੋ ਜਿੰਨੇ ਵੀ ਲੀਡਰਸ ਨੇ ਔਰ punjab ਕਾਂਗਰਸ ਪ੍ਰਧਾਨ ਨੇ ਅੱਜ ਭੂਪੇਸ਼ ਬਘੇਲ ਨੂੰ ਦੇ ਦਿੱਤੀ ਹੈ। ਉਹ ਜਲਦ ਹੀ ਹੁਣ ਹਾਈ ਕਮਾਨ ਤੱਕ ਪਹੁੰਚ ਜਾਏਗੀ।
ਸੋ ਫਿਰ ਨਵਜੋਤ ਸਿੰਘ ਸਿੱਧੂ ਦਿੱਲੀ ਦਰਬਾਰ ਜਾਣਗੇ, ਕੀ ਕੁਝ ਹੋਏਗਾ ਇਹ ਤਾਂ ਦੇਖਣਾ ਹੋਏਗਾ, ਪਰ ਸਵਾਲ ਇਹੀ ਉੱਠ ਰਹੇ ਨੇ ਤੇ ਇਲਜ਼ਾਮ ਵੀ ਇਹ ਲੱਗ ਰਹੇ ਨੇ ਕਿ ਸਕ੍ਰਿਪਟ ਕਿਸੇ ਹੋਰ ਦੀ ਹੈ ਤੇ ਪੜਵਾਈ ਮੈਡਮ ਸਿੱਧੂ ਕੋਲੋਂ ਜਾ ਰਹੀ ਹੈ।